ਸਵਾਗਤ ਹੈ ਜੀ, ਤੁਸੀਂ ਜੁੜ ਚੁੱਕੇ ਹੋ HOSHIARPUR NEWS ਦੇ ਨਾਲ ਤੇ ਮੈਂ ਹਾਂ ਚੇਤਨ ਕਸ਼ਯਪ। ਸਾਲ ਦੋ ਹਜ਼ਾਰ ਬਾਈ ਆਮ ਆਦਮੀ ਪਾਰਟੀ ਨੇ ਵਿਧਾਨ ਸਭਾ ਚੋਣਾਂ ਦੇ ਵਿੱਚ ਇਤਿਹਾਸਿਕ ਜਿੱਤ ਹਾਸਲ ਕੀਤੀ ਤੇ ਬਾਨਵੇਂ ਸੀਟਾਂ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਈਆਂ, ਜਿਸ ਤੋਂ ਬਾਅਦ ਭਗਵੰਤ ਮਾਨ ਪੰਜਾਬ ਸੂਬੇ ਦੇ ਮੁੱਖ ਮੰਤਰੀ ਬਣਨ 'ਚ ਕਾਮਯਾਬ ਹੋ ਸਕੇ। ਸੋ ਇਸ ਦਰਮਿਆਨ ਜਿਹੜੀ ਜ਼ਿਆਦਾਤਰ ਮਿਹਨਤ ਕੀਤੀ ਗਈ ਸੀ, ਵੈਸੇ ਤਾਂ ਹਰ ਇੱਕ ਰਾਜਨੀਤਿਕ ਪਾਰਟੀ ਹੈ ਜਿਹੜੀ ਉਹ ਆਪਣੇ ਮੋਢਿਆਂ ਤੇ, ਆਪਣੇ ਵਰਕਰਾਂ ਦੇ ਮੋਢਿਆਂ ਦੇ ਸਿਰ ਤੇ ਰਾਜ ਕਰਦੀ ਹੈ, ਚੋਣਾਂ ਲੜਦੀ ਹੈ। ਸੋ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਵੀ ਬਹੁਤ ਜ਼ਿਆਦਾ ਜਨੂੰਨ ਪਾਇਆ ਗਿਆ ਸੀ ਉਸ ਵਕਤ, ਪਰੰਤੂ ਹੁਣ ਆਮ ਆਦਮੀ ਪਾਰਟੀ ਦੇ ਵਰਕਰ ਹੀ ਆਪਣੀ ਸਰਕਾਰ ਤੋਂ ਦੁਖੀ ਨਜ਼ਰ ਆ ਰਹੇ ਨੇ। ਸੋ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਨੂੰ ਇੱਕ ਲੋਕ ਸਭਾ ਚੋਣਾਂ ਤੋਂ ਠੀਕ ਪਹਿਲਾਂ ਇੱਕ ਵੱਡਾ ਝਟਕਾ ਲੱਗਿਆ। ਆਮ ਆਦਮੀ ਪਾਰਟੀ ਦੇ ਸਰਗਰਮ ਆਗੂ ਤੇ ਬਲਾਕ ਪ੍ਰਧਾਨ ਅਮਰਜੀਤ ਸਿੰਘ ਉਰਫ ਬਿੰਦਾ ਵੱਲੋਂ ਆਪਣੇ ਅਹੁਦੇ ਤੋਂ ਤੇ ਇੱਥੋਂ ਤੱਕ ਕਿ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਗਿਆ। ਸੋ ਮੇਰੇ ਨਾਲ ਗੱਲਬਾਤ ਕਰਨ ਲਈ ਅਮਰਜੀਤ ਸਿੰਘ ਬਿੰਦਾ ਮੌਜੂਦ ਨੇ, ਮਾਫੀ ਚਾਹੁੰਦਾ ਅਮਨਦੀਪ ਸਿੰਘ ਬਿੰਦਾ ਮੌਜੂਦ ਨੇ, ਗੱਲਬਾਤ ਕਰਾਂਗੇ। ਅਮਨਦੀਪ ਭਾਜੀ, ਦੋ ਹਜ਼ਾਰ ਬਾਈ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਸੀਗੀ, ਹਾਲਾਂਕਿ ਪਰਿਵਾਰ ਤੇ ਵੀ ਜਿਹੜਾ ਇੱਕ ਬਹੁਤ ਵੱਡਾ ਦੁੱਖ ਆ ਗਿਆ ਸੀ, ਉਸ ਦੇ ਬਾਵਜੂਦ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਲਈ ਦਿਨ ਰਾਤ ਮਿਹਨਤ ਕੀਤੀ, ਬਹੁਤ ਜ਼ਿਆਦਾ ਵੱਡੀ ਲੀਡ ਦੇ ਨਾਲ ਉਹਨਾਂ ਨੂੰ ਜਿੱਤ ਵੀ ਹੁਸ਼ਿਆਰਪੁਰ ਤੋਂ ਦਵਾਈ ਹੈ। ਅਸਤੀਫਾ ਦੇ ਦਿੱਤਾ, ਅਹੁਦੇ ਤੋਂ ਤਾਂ ਦੇ ਦਿੱਤਾ, ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ, ਕਾਰਨ ਕੀ ਹੈ ਸਭ ਤੋਂ ਪਹਿਲਾਂ ਇਹ ਦੱਸ ਦਿਓ ਜੀ।
ਚੇਤਨ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ HOSHIARPUR NEWS ਦਾ, ਜੀ ਆਇਆਂ ਨੂੰ। ਮੈਂ ਅਸਤੀਫਾ ਦੇਣ ਦਾ ਮੇਰਾ ਮੇਨ ਮਕਸਦ ਇਹੀ ਆ ਕਿ ਜਿੰਨੀ ਅਸੀਂ ਮਦਦ ਕੀਤੀ ਆ ਮੰਤਰੀ ਸਾਹਿਬ ਦੀ, ਪਾਰਟੀ ਦੀ, ਬਹੁਤ ਜ਼ਿਆਦਾ ਮਿਹਨਤ ਕੀਤੀ, ਪਰਿਵਾਰ ਨੂੰ ਨਹੀਂ ਦੇਖਿਆ, ਪੈਸੇ ਵੱਲੋਂ ਵੀ, ਆਪਣੇ ਗੱਡੀਆਂ, ਵਰਕਰ ਔਰ ਜਿੰਨੇ ਵੀ ਹੋ ਸਕਦਾ ਸੀ ਸਾਰੀ ਮਦਦ ਅਸੀਂ ਉਹਨਾਂ ਲਈ ਕਰਦੇ ਰਹੇ, ਦਿਨ ਰਾਤ ਇੱਕ ਕੀਤਾ। ਜਦੋਂ ਮੌਜੂਦਾ ਸਰਕਾਰ ਸੀ, ਜਿਸ ਟਾਈਮ ਜਿਹੜੀ ਮੌਜੂਦਾ ਸਰਕਾਰ ਸੀ, ਉਸ ਟਾਈਮ ਇਹਨਾਂ ਨੂੰ ਕੋਈ ਬਲਾਕ ਪ੍ਰਧਾਨ ਨਹੀਂ ਸੀ ਮਿਲ ਰਿਹਾ। ਬਲਾਕ ਪ੍ਰਧਾਨ ਵੀ ਜਿਹੜਾ ਕੋਈ ਲੱਗ ਰਿਹਾ ਸੀ ਜਾਂ ਮੈਂਬਰ ਵੀ ਕੋਈ ਲੱਗ ਰਿਹਾ ਸੀ, ਉਹ ਦੂਜੇ ਤੀਜੇ ਦਿਨ ਹੀ ਟੁੱਟ ਜਾਂਦਾ ਸੀ। ਪਰ ਅਸੀਂ ਇਹਨਾਂ ਲਈ ਦਿਨ ਰਾਤ ਇੱਕ ਕੀਤੀ। ਖਾਸ ਕਰਕੇ ਮੈਂ ਤਾਂ ਆਪਣਾ ਪਰਿਵਾਰ ਵੀ ਨਹੀਂ ਦੇਖਿਆ ਜੀ ਉਹਦੇ ਵਿੱਚ। ਜਦ ਜਦੋਂ ਦੇ ਅਸੀਂ ਵਰਕ ਕੀਤਾ ਇਹਨਾਂ ਨਾਲ, ਵਰਕ ਕੀਤਾ ਅਸੀਂ ਜਿੰਨੀ ਵੀ ਨਾਰੀ ਤੋਂ ਲੈ ਕੇ ਥੱਥਲਾਂ, ਸ਼ੇਰਪੁਰ, ਡਾੜਾ, ਮਾਂਝੀ, ਅੱਜੋਵਾਲ, ਆਦਮਵਾਲ, ਇਹ ਸਾਰੇ ਪਿੰਡ ਮੈਂ ਦੇਖਦਾ ਸੀ ਜਿੱਥੇ ਕਿ ਇਲੈਕਸ਼ਨ ਟਾਈਮ ਬੂਥ ਨਹੀਂ ਸੀ ਲੱਗਦਾ, ਬੂਥ ਲਗਵਾਏ। ਅੱਜੋਵਾਲ ਬੂਥ ਨਹੀਂ ਲੱਗਦਾ ਸੀ, ਇਹਨਾਂ ਦਾ ਬੂਥ ਲਗਵਾਇਆ ਜੀ। ਉਹਦੇ ਵਿੱਚ ਜਿੱਦਾਂ ਵੀ ਹੋ ਸਕਦਾ ਫਾਈਨੈਂਸ਼ਲੀ ਜਾਂ ਆਪਣੇ ਪਿਆਰ ਨਾਲ ਜਿੰਨਾ ਵੀ ਵਰਕਰ ਸੀ ਉਹਨਾਂ ਨੂੰ ਹੈਂਡਲ ਕਰਕੇ ਬੂਥ ਲਗਵਾਏ। ਜਦੋਂ ਪਾਰਟੀ ਦੇ ਵਿੱਚ ਜਿੱਤ ਹੋ ਗਈ, ਉਸ ਟਾਈਮ ਮੰਤਰੀ ਸਾਹਿਬ ਉਹਨਾਂ ਨੂੰ ਸਾਨੂੰ ਨਕਾਰਾ ਕਰਕੇ, ਕਾਫੀ ਸਮੇਂ ਤੋਂ ਮੈਂ ਦੇਖ ਰਿਹਾ ਸੀਗਾ ਮੰਤਰੀ ਸਾਹਿਬ ਉਹਨਾਂ ਨੇ ਸਾਨੂੰ ਤਾਂ ਮੂੰਹ ਹੀ ਨਹੀਂ ਲਾਇਆ ਜੀ। ਜਿੱਤਣ ਤੋਂ ਬਾਅਦ, ਪਹਿਲਾਂ ਜਿੱਤਣ ਤੋਂ ਪਹਿਲਾਂ ਕੁਛ ਹੋਰ ਸੀਗੇ, ਜਿੱਤਣ ਤੋਂ ਬਾਅਦ ਕੁਛ ਹੋਰ ਹੋ ਗਏ। ਹੁਣ ਉਹਨਾਂ ਦਾ ਰਵੱਈਆ ਸਿਰਫ ਸਾਡੇ ਲਈ ਹੈ, ਇੱਕ ਦੁਸ਼ਮਣ ਦੀ ਤਰ੍ਹਾਂ ਸਾਨੂੰ ਦੇਖਦੇ ਹੋ। ਨਾ ਅਸੀਂ ਕਿਸੇ ਸਮਾਗਮ 'ਤੇ ਸਾਨੂੰ ਸੱਦਦੇ ਆ।
ਦੂਰ ਕੀ ਜਾਣਾ, ਸਾਡੇ ਨਰਾਇਣ ਨਗਰ ਕੋਲ ਉਦਘਾਟਨ ਕਰਕੇ ਗਏ ਟਿਊਬਵੈੱਲ ਦਾ, ਉੱਥੇ ਵੀ ਸਾਨੂੰ ਮੈਨੂੰ ਸੱਦਣ ਦੇ, ਜਦ ਕਿ ਮੇਰਾ ਘਰ ਨੇ ਨਜ਼ਦੀਕ ਹੈ, ਦਸ ਕਦਮ ਗਾਹਾਂ ਹੋਣਾ, ਉੱਥੇ ਵੀ ਨਾ ਸੱਦਣ ਦਾ ਕਾਰਨ ਮਤਲਬ ਮੈਨੂੰ ਇਹੀ ਲੱਗਾ ਕਿ ਇਹਨਾਂ ਨੇ ਮੈਨੂੰ ਨਕਾਰਾ ਹੀ ਕੀਤਾ ਹੋਇਆ। ਇਸ ਕਰਕੇ ਮੈਂ ਕਾਫੀ ਸਮੇਂ ਤੋਂ ਮੈਡਮ ਕਰਮਜੀਤ ਕਹਿੰਦੇ ਸੀਗੇ ਕਿ ਨਹੀਂ, ਮਤਲਬ ਮੈਂ ਤੁਹਾਡੇ ਨਾਲ ਹੈਗੀ, ਉਹਨਾਂ ਨੇ ਕਾਫੀ ਮੈਨੂੰ ਕਹਿੰਦੇ ਰਹੇ, ਪਰ ਮੈਨੂੰ ਉਹ ਤੋਂ ਉਦੋਂ ਦੁੱਖ ਜ਼ਿਆਦਾ ਉਦੋਂ ਲੱਗਾ ਜਦੋਂ ਇਹਨਾਂ ਨੇ ਸਾਡੇ 'ਤੇ ਪਰਚਾ ਕਰਾਇਆ, ਨਜਾਇਜ਼ ਪਰਚਾ ਹੋਇਆ। ਇੱਕ ਡੀ ਐਸ ਪੀ ਸਾਹਿਬ ਨੇ ਮੇਰੇ 'ਤੇ ਆਣ ਕੇ ਮੇਰੇ ਬੰਦੇ 'ਤੇ ਪਰਚਾ ਕੀਤਾ, ਗੱਡੀ ਮੇ।
ਤੁਸੀਂ ਅਸਤੀਫੇ ਵਿੱਚ ਵੀ ਆਪਣਾ ਲਿਖਿਆ ਕਿ ਪਰਚਾ ਕੀਤਾ ਜਾਂ ਹੋਰ ਵੀ ਆਪਣੇ ਜੋ ਤੁਹਾਡੇ ਨਾਲ ਵਧੀਕੀਆਂ ਹੁੰਦੀਆਂ ਨੇ ਉਸ ਬਾਬਤ ਤੁਸੀਂ ਚਾਨਣਾ ਪਾਇਆ, ਉਹਦੇ ਵਿੱਚ ਧੱਕੇਸ਼ਾਹੀਆਂ ਕਰਕੇ ਪਾਰਟੀ ਤੋਂ ਅਸਤੀਫਾ ਦੇ ਰਹੇ ਹੋ ਜੀ ਹੁਣ?
ਹਾਂਜੀ ਹਾਂਜੀ, ਧੱਕੇਸ਼ਾਹੀ ਮਤਲਬ
ਨਹੀਂ, ਇਹ ਪਾਰਟੀ ਦੀਆਂ ਨੀਤੀਆਂ ਤੋਂ ਦੁਖੀ ਹੋ ਕੇ ਕੀਤਾ ਪਰਚਾ ਜਾਂ ਮੰਤਰੀ ਸਾਹਿਬ ਤੋਂ ਦੁਖੀ ਹੋ ਕੇ?
ਮੰਤਰੀ ਸਾਹਿਬ ਤੋਂ ਵੀ ਹੈ ਜੀ, ਪਾਰਟੀ ਦੀਆਂ ਨੀਤੀਆਂ ਵੀ ਇੱਦਾਂ ਦੀਆਂ। ਪਹਿਲਾਂ ਤਾਂ ਜੋ ਜੋ ਅਸੀਂ ਮੈਂ ਕਹਿੰਦਾ ਆ ਕਿ ਮੰਤਰੀ ਸਾਹਿਬ ਤਾਂ ਜੋ ਹੈਗੇ, ਪਾਰਟੀ ਦੀ ਨੀਤੀ ਵੀ ਇੱਦਾਂ ਦੀ ਹੋ ਗਈ ਆ, ਕਿਉਂਕਿ ਕਾਰਨ ਇਹ ਆ ਕਿ ਮੈਂ ਨਹੀਂ ਹੈ, ਕਿਉਂਕਿ ਬੋਲਦਾ ਕੋਈ ਨਹੀਂ, ਸਾਰੇ ਵਰਕਰ ਦੁਖੀ ਆ। ਈਵਨ ਕਿ ਇੱਕ ਵਰਕਰ ਜਿਹੜਾ ਜਿੰਨੇ ਵੀ ਹੈਗੇ ਤੁਸੀਂ ਦੇਖਦੇ ਹੋਵੋਗੇ, ਮੈਂ ਤਾਂ ਸਿਰਫ ਇਹ ਸੀਗਾ ਕਿ ਚਲੋ ਅੱਜ ਨਹੀਂ ਕੱਲ੍ਹ ਨਹੀਂ, ਹੌਲੀ ਹੌਲੀ ਠੀਕ ਹੋ ਜਾਊਗਾ, ਪਰ ਨਹੀਂ, ਮੇਰੇ ਹਿਸਾਬ ਨਾਲ ਜੋ ਪਾਰਟੀ ਇਹ ਸੋਚ ਕੇ ਆਈ ਸੀਗੀ, ਕਹਿੰਦੀ ਸੀਗੀ ਕਿ ਅਸੀਂ ਆਮ ਆਦਮੀ ਪਾਰਟੀ ਇੱਕ ਖਾਸ ਪਾਰਟੀ ਬਣ ਕੇ ਰਹਿ ਗਈ ਆ, ਪਰ ਮੈਨੂੰ ਇਹ ਇਹੀ ਮਹਿਸੂਸ ਹੋਇਆ ਕਿ ਇਹਦੇ ਵਿੱਚ ਸਾਨੂੰ ਨਾ ਹੀ ਜਗ੍ਹਾ ਹੈ ਨਹੀਂ ਗੀ, ਇਸ ਲਈ ਸਾਨੂੰ ਹੀ ਛੱਡਣਾ ਜ਼ਰੂਰੀ ਹੈ ਇਹਦੇ ਵਿੱਚੋਂ ਸਮਝਿਆ।
ਬਿੰਦਰ ਭਾਜੀ, ਤੁਸੀਂ ਇੱਕ ਇਹਦੇ ਵਿੱਚ ਜਿਹੜਾ ਤੁਸੀਂ ਅਸਤੀਫਾ ਭੇਜਿਆ, ਹਾਲਾਂਕਿ ਇਹ ਅਸਤੀਫਾ ਹੈ ਜਿਹੜਾ ਇਹਨਾਂ ਵੱਲੋਂ ਲਿਖਿਆ ਗਿਆ, ਉੱਪਰ ਤੱਕ ਜਿਹੜਾ ਹਾਈ ਕਮਾਂਡ ਨੂੰ ਭੇਜਿਆ ਗਿਆ, ਤੇ ਤੁਸੀਂ ਇਹਦੇ ਵਿੱਚ ਇੱਕ ਲਾਈਨ ਲਿਖੀ ਹੈ ਕਿ ਇਲੈਕਸ਼ਨ ਦੌਰਾਨ ਤੁਹਾਡੀ ਸੱਤ ਸਾਲਾ ਬੇਟੀ ਦੀ ਮੌਤ ਹੋ ਗਈ ਸੀ, ਉਹਦੇ ਅੰਤਿਮ ਸੰਸਕਾਰ ਤੋਂ ਬਾਅਦ ਉਸੇ ਦਿਨ ਤੁਸੀਂ ਸ਼ਾਮ ਨੂੰ ਮੰਤਰੀ ਸਾਹਿਬ ਤੋਂ ਮੰਤਰੀ ਸਾਹਿਬ ਦੀ ਜਿਹੜੀ ਉਹ ਹੁਣ ਤਾਂ ਚਲੋ ਮੰਤਰੀ ਸਾਹਿਬ ਨੇ ਉਦੋਂ ਉਮੀਦਵਾਰ ਸੀ, ਉਦੋਂ ਵੀ ਉਹਨਾਂ ਦੀ ਮੀਟਿੰਗ ਕਰਵਾਈ ਸੀ, ਮੀਟਿੰਗ ਅਟੈਂਡ ਕਰਨ ਗਏ ਸੀ, ਘਰ ਘਰ ਵੋਟਾਂ ਮੰਗਣ ਗਏ ਸੀ। ਕਿੰਨਾ ਕੁ ਹੁਣ ਦੁੱਖ ਹੈ, ਬੇਟੀ ਦੀ ਵੀ ਉਦੋਂ ਮੌਤ ਹੋ ਗਈ ਸੀਗੀ, ਬਾਵਜੂਦ ਇਸ ਤੇ ਤੁਸੀਂ ਬ੍ਰਹਮ ਸ਼ੰਕਰ ਜਿੰਪਾ ਦਾ ਸਾਥ ਨਹੀਂ ਛੱਡਿਆ ਸੀ।
ਹਾਂਜੀ ਸਰ, ਮੈਂ ਮੇਰੀ ਬੇਟੀ ਸੀ ਸਾਢੇ ਸੱਤ ਸਾਲ ਦਾ, ਉਹਦਾ ਪੀ ਜੀ ਆਈ ਇਲਾਜ ਚੱਲਦਾ ਸੀਗਾ, ਮੈਂ ਉਹਦਾ ਉਹਦਾ ਇਲਾਜ ਕਰਾਉਂਦਾ ਸੀ। ਉਸ ਟਾਈਮ ਜਦੋਂ ਉਹਦੀ ਡੈਥ ਹੋਈ ਆ, ਉਸੇ ਉਸੇ ਦੌਰਾਨ ਅਸੀਂ ਜਿਸ ਦਿਨ ਸ਼ਾਮ ਨੂੰ ਬੈਠੇ ਹਾਂ, ਉਸੇ ਦਿਨ ਵੀ ਜਿਹੜਾ ਵਰਕਰ ਵੀ ਆਉਂਦਾ ਸੀ, ਮੇਰਾ ਦੁੱਖ ਪ੍ਰਗਟ ਕਰਦਾ ਸੀ, ਮੈਂ ਉਹਨਾਂ ਨੂੰ ਇਹੀ ਕਹਿੰਦਾ ਕਿ ਤੁਸੀਂ ਪਾਰਟੀ ਦੇਖੋ, ਜੋ ਹੋਣਾ ਸੀ ਹੋ ਗਿਆ। ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਮੰਤਰੀ ਸਾਹਿਬ ਉਹਨਾਂ ਨੇ ਮੇਰੇ ਨਾਲ ਇੱਦਾਂ ਕਰਨੀ ਆ। ਪਰ ਮੈਂ ਉਸ ਟਾਈਮ ਗਲਤ ਸੀਗਾ ਕਿ ਮੈਂ ਆਪਣਾ ਪਰਿਵਾਰ ਨਹੀਂ ਦੇਖਿਆ। ਉਸੇ ਉਸ ਦੂਸਰੇ ਦਿਨ ਹੀ, ਯਾਨੀ ਕਿ ਸੁਬਾਹ ਹੀ, ਮਤਲਬ ਸ਼ਾਮ ਨੂੰ ਤਾਂ ਆਪਾਂ ਜਿਹੜਾ ਜਿੰਨੇ ਬੰਦੇ ਆਏ ਉਹਨਾਂ ਨੂੰ ਕਿਹਾ, ਪਰ ਦੂਜੇ ਦਿਨ ਹੀ ਮੈਂ ਆਦਮਵਾਲ ਜਾ ਕੇ ਕੈਂਪੇਨ ਕੀਤੀ ਸੀ, ਉਸ ਤੋਂ ਬਾਅਦ ਸ਼ੇਰਪੁਰ ਸ਼ੇਰਪੁਰ ਜਾ ਕੇ ਕੈਂਪੇਨ ਕੀਤੀ ਸੀ। ਪਰ ਮੈਂ ਇਹ ਚੀਜ਼ ਨੂੰ ਬਹੁਤ ਗਲਤ ਸਮਝਦਾ ਸੀ ਕਿ ਮੇਰੀ ਗਲਤੀ ਆ ਉਸ ਚੀਜ਼ ਨੂੰ।
ਲੱਗਦਾ ਕਿ ਅੱਜ ਵੀ ਕਾਂਗਰਸੀਆਂ ਦੀ ਬੱਲੇ ਬੱਲੇ ਆ, ਜਿਨ੍ਹਾਂ ਨੂੰ ਲੋਕਾਂ ਵੱਲੋਂ ਨਕਾਰਿਆ ਗਿਆ ਸੀ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੇ ਉਹਨਾਂ ਨੂੰ ਇੱਕ ਹਾਰ ਦਾ ਮੂੰਹ ਦੇਖਣਾ ਪਿਆ ਸੀਗਾ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਇਹਨਾਂ ਹਾਲਾਤ ਤੱਕ ਪਹੁੰਚਾਤਾ ਸੀ ਕਾਂਗਰਸੀਆਂ ਨੂੰ। ਅੱਜ ਆਪਾਂ ਮੈਂ ਇਕੱਲੇ ਹੁਸ਼ਿਆਰਪੁਰ ਦੀ ਗੱਲ ਕਰਾਂਗਾ ਕਿਉਂਕਿ ਮੇਰੇ ਜਿਹੜੀ ਮਾਰ ਆ ਹੁਸ਼ਿਆਰਪੁਰ ਡਿਸਟ੍ਰਿਕਟ ਤੱਕ ਮੈਂ ਜਿਹੜੀ ਉਹ ਰੀਚ ਕਰਦਾ, ਮੇਰਾ ਚੈਨਲ ਵੀ ਫੋਲੋ ਕਰਦਾ। ਸੋ ਹੁਸ਼ਿਆਰਪੁਰ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਕਾਂਗਰਸੀਆਂ ਦੀ ਜਿਹੜੀ ਆਪਾਂ ਤੜੀ ਕਹਿ ਲਈਏ ਇੱਕ ਉਹ ਬਰਕਰਾਰ ਅੱਜ ਵੀ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਇਸ ਗੱਲ ਸਹੀ ਹੈ ਜੀ।
ਕਾਂਗਰਸ ਪਾਰਟੀ ਹੈ ਜਾਂ ਕੋਈ ਵੀ ਹੈ, ਜਿਹੜੇ ਇਹਨਾਂ ਦੇ ਚਹੇਤੇ ਹੈਗੇ ਆ, ਜੋ ਇਹਨਾਂ ਦੇ ਇਰਦ ਗਿਰਦ ਆ, ਉਹ ਸਿਰਫ ਉਹੀ ਚਲਾ ਰਹੇ ਆ ਆਪਣਾ ਹੁਸ਼ਿਆਰਪੁਰ, ਉਹੀ ਚਲਾ ਰਹੇ ਆ ਜੀ, ਹੋਰ ਨਹੀਂ ਕੋਈ ਵੀ। ਉਹਨਾਂ ਦੇ ਹੀ ਕੰਮ ਹੋ ਰਹੇ ਆ ਔਰ ਆਪਣੇ ਵਰਕਰ ਦਾ ਕੋਈ ਕੰਮ ਨਹੀਂ ਹੋਏਗਾ। ਔਰ ਮੈਕਸੀਮਮ ਤੁਸੀਂ ਦੇਖਿਓ, ਕੋਈ ਵੀ ਵਰਕਰ ਆਪਣਾ ਉਹ ਮਿਹਨਤਾਂ ਕਰਕੇ ਕੰਮ ਕਰਾਉਂਦਾ, ਉੱਦਾਂ ਅਦਰਵਾਈਜ਼ ਕੋਈ ਕੰਮ ਨਹੀਂ ਹੋ ਰਿਹਾ। ਦੂਜੇ ਵਰਕਰਾਂ ਦੇ ਜਿਹੜੇ ਕਾਂਗਰਸ ਪਾਰਟੀ ਦੇ ਸੀ ਜਾਂ ਹੋਰ ਕੋਈ ਮੰਦ ਪਾਰਟੀ ਦੇ ਜਿਨ੍ਹਾਂ ਦੇ ਚਹੇਤੇ ਇਹਨਾਂ ਦੇ ਹੈਗੇ ਆ, ਉਹਨਾਂ ਦੇ ਫਟ ਉਹਨਾਂ ਦੇ ਉਸੇ ਟਾਈਮ ਕੰਮ ਹੁੰਦੇ ਆ।
ਇੱਕ ਤੁਸੀਂ ਅਸਤੀਫੇ ਦੇ ਵਿੱਚ ਲਾਈਨ ਲਿਖੀ ਹੋਈ ਹੈ ਕਿ ਜਿਹੜਾ ਮੰਤਰੀ ਆਪਣੇ ਵਰਕਰਾਂ ਤੇ ਪਰਚੇ ਕਰਵਾਉਂਦਾ ਤਾਂ ਕੀ ਫਾਇਦਾ ਅਜਿਹੀ ਪਾਰਟੀ ਦੇ ਵਿੱਚ ਰਹਿਣ ਦਾ? ਬਹੁਤ ਬਹੁਤ ਵੱਡੇ ਤੁਸੀਂ ਦੋਸ਼ ਲਾ ਰਹੇ ਹੋ ਜਿਹੜਾ ਅਸਤੀਫਾ ਤੁਸੀਂ ਭੇਜਿਆ ਜੀ।
ਹਾਂਜੀ ਹਾਂਜੀ ਜੀ, ਇਹ ਉਸ ਟਾਈਮ ਨਾ ਮੇਰਾ ਜਦੋਂ ਪਰਚਾ ਹੋਇਆ ਨਾ, ਇੱਕ ਡੀ ਐਸ ਪੀ ਸਾਹਿਬ ਮੇਰੇ 'ਤੇ ਮੇਰਾ ਜਿਹੜਾ ਪਰਚਾ ਹੋਇਆ ਉਹ ਕ੍ਰੈਸ਼ਰ ਦੀ ਰੇਤਾ ਸੀ। ਮੈਂ ਬੜੀਆਂ ਮਿੰਨਤਾਂ ਕੀਤੀਆਂ ਜੀ, ਮੈਂ ਮੈਡਮ ਨੂੰ ਵੀ ਕਿਹਾ, ਮੈਂ ਕਿਹਾ ਜੀ ਪਰਚਾ ਗਲਤ ਹੈ। ਇੱਕ ਬਾਲ ਕਿਸ਼ਨ ਰੋਡ 'ਤੇ ਜੀ ਇਹ ਪਰਚਾ ਹੋਇਆ, ਬ ਟਰਾਲੀ ਰੋਕੀ ਮੇਰੀ, ਉਹ ਮੇਰਾ ਉੱਥੇ ਉਹਨਾਂ ਨੇ ਪੇਪਰ ਪਾੜੇ ਦੂਸਰੇ ਨੇ, ਡਰਾਈਵਰ ਨੇ, ਅਤੇ ਉਸੇ ਵੇਲੇ ਉਹਨਾਂ ਨੇ ਉਹ ਦਵਾ ਦੋ ਮਿੰਟ ਦੇ ਵਿੱਚ ਪਰਚਾ ਕਰਤਾ। ਉਹੀ ਲੋਕੇਸ਼ਨ ਮੇਰੇ ਕੋਲ ਵੀਡੀਓ ਪਈ ਸਾਰੇ ਕੀ ਜੀ, ਮੇਰੇ ਕੋਰਟ 'ਚ ਕੇਸ ਚੱਲਦਾ ਪਿਆ, ਉਹ ਅੱਗੇ ਦੇਖਾਂਗੇ ਕਿੱਦਾਂ ਹੁੰਦੀ ਆ। ਬਟ ਉਹ ਮੇਰਾ ਪਰਚਾ ਇਹਨਾਂ ਨੇ ਬਸੀ ਗੁਲਾਮ ਹੁਸੈਨ ਦਾ ਬਣਾ ਕੇ ਕੀਤਾ ਅਤੇ ਮੈਨੂੰ ਮੈਂ ਜਦੋਂ ਇਹਦੇ ਪੁਣ ਛਾਣ ਕੀਤੀ ਤਾਂ ਉਹ ਕਹਿੰਦੇ ਸਾਨੂੰ ਉੱਪਰੋਂ ਪ੍ਰੈਸ਼ਰ ਹੈਗਾ ਜੀ ਕਿ ਇਹਦਾ ਅਸੀਂ ਕੈਂਸਲ ਨਹੀਂ ਕਰ ਸਕਦੇ।
ਮੰਤਰੀ ਸਾਹਿਬ ਨਾਲ ਗੱਲਬਾਤ ਕੀਤੀ ਕਦੇ ਕਿ ਮੇਰੇ ਤੇ ਜਿਹੜਾ ਨਜਾਇਜ਼ ਪਰਚਾ ਕੀਤਾ ਗਿਆ ਹੈ, ਪੁਲਿਸ ਵੱਲੋਂ ਧੱਕੇਸ਼ਾਹੀ ਕੀਤੀ ਗਈ ਹੈ, ਮੇਰੀ ਬਾਂਹ ਫੜੋ ਜਾਂ ਮੇਰਾ ਸਾਥ ਦਿਓ? ਕਿਉਂਕਿ ਮੰਤਰੀ ਦੇ ਤਾਂ ਇੱਕ ਫੋਨ ਦੇ ਨਾਲ ਪਰਚਾ ਕੈਂਸਲ ਵੀ ਹੋ ਸਕਦਾ ਜੇ ਤੁਸੀਂ ਸੱਚੇ ਹੁੰਦੇ ਤਾਂ।
ਹਾਂਜੀ, ਨਹੀਂ ਮੈਂ ਕੀਤੀ ਸੀ ਗੱਲ, ਮਤਲਬ ਉਹਨਾਂ ਨਾਲ ਉੱਥੇ ਦਫ਼ਤਰ ਨਹੀਂ ਉਹਨਾਂ ਦੇ ਗਿਆ ਮੈਂ, ਵੈਸੇ ਉਹਨਾਂ ਨੂੰ ਆਪਣੇ ਜਿਹੜੇ ਫਰੈਂਡ ਸਰਕਲ ਆ ਉਹਨਾਂ ਨੂੰ ਵੀ ਕਿਹਾ, ਉਹਨਾਂ ਨੇ ਸੁਨੇਹਾ ਭੇਜਿਆ, ਮਤਲਬ ਉਹਨਾਂ ਨੇ ਕੋਈ ਇਸ ਚੀਜ਼ ਨੂੰ ਸੀਰੀਅਸ ਨਹੀਂ ਲਿਆ।
ਤਾਂ ਕੀ ਕੀ ਗੱਲਬਾਤ ਕਰਦੇ ਹੈਗੇ ਜਦੋਂ ਤੁਸੀਂ ਮੰਤਰੀ ਨੂੰ ਦੱਸਿਆ ਤਾਂ ਮੰਤਰੀ ਵੱਲੋਂ ਕੀ ਭਰੋਸਾ ਦਿੱਤਾ ਜਾਂਦਾ ਜੀ?
ਨਹੀਂ, ਮੰਤਰੀ ਸਾਹਿਬ ਉਹਨਾਂ ਨੇ ਇਸ ਮੁੱਦੇ 'ਤੇ ਗੱਲ ਹੀ ਨਹੀਂ ਕੀਤੀ ਮੇਰੇ ਨਾਲ ਕੋਈ ਵੀ, ਇਸ ਮੁੱਦੇ 'ਤੇ ਮੇਰੇ ਨਾਲ ਕੋਈ ਗੱਲ ਨਹੀਂ ਹੋ ਕੀਤੀ ਉਹਨਾਂ ਨੇ। ਉਹਦੇ ਵਿੱਚ ਇਹ ਸੀਗਾ ਕਿ ਜਦ ਮੈਨੂੰ ਉਹਨਾਂ ਨੇ ਪੁਲਿਸ ਵਾਲਿਆਂ ਨੇ ਦੱਸ ਦਿੱਤਾ ਸੀਗਾ ਕਿ ਅੰਦਰ ਗਤੀ ਕਿ ਤੁਹਾਨੂੰ ਪ੍ਰੈਸ਼ਰ ਆਏ, ਇਹ ਪਰਚਾ ਸਾਡਾ ਸਾਡੇ ਮਜਬੂਰੀ ਆ ਸਾਨੂੰ ਕਰਨਾ।
ਅੱਛਾ, ਜ਼ਿਲ੍ਹਾ ਪ੍ਰਧਾਨ ਤੁਹਾਡੇ ਮੈਡਮ ਕਰਮਜੀਤ ਕੌਰ ਜ਼ਿਲ੍ਹਾ ਯੋਜਨਾ ਕਮੇਟੀ ਦੇ ਉਹ ਚੇਅਰਮੈਨ ਵੀ ਨੇ, ਉਹਨਾਂ ਤੱਕ ਪਹੁੰਚ ਕੀਤੀ ਹੈ ਕਿ ਮੇਰੀ ਬਾਂਹ ਫੜੀ ਜਾਵੇ, ਪਰਚਾ ਕੈਂਸਲ ਕਰਵਾਇਆ ਜਾਵੇ, ਧੱਕੇਸ਼ਾਹੀ ਕੀਤੀ ਗਈ ਹੈ ਪੁਲਿਸ ਵੱਲੋਂ, ਉਹਨਾਂ ਨੇ ਵੀ ਸਾਥ ਨਹੀਂ ਦਿੱਤਾ?
ਹਾਂਜੀ, ਮੈਂ ਉਹਨਾਂ ਕੋਲ ਵੀ ਗਿਆ, ਪਹਿਲਾਂ ਵੀ ਗਿਆ, ਉਸ ਟਾਈਮ ਜਦੋਂ ਚੇ ਉਦੋਂ ਚੇਅਰਮੈਨ ਇੰਨੀ ਬਣੇ ਸੀਗੇ ਇਹ, ਉਦੋਂ ਵੀ ਗਿਆ ਇਹਨਾਂ ਕੋਲ, ਉਦੋਂ ਵੀ ਦੱਸਿਆ ਇਹਨਾਂ ਨੂੰ। ਉਹ ਤੋਂ ਬਾਅਦ ਫਿਰ ਇਹਨਾਂ ਨੂੰ ਗੱਲਬਾਤ ਕੀਤੀ ਇਹਨਾਂ ਨਾਲ ਅਤੇ ਮੈਂ ਇਹਨਾਂ ਨੂੰ ਕਿਹਾ, ਇਹਨਾਂ ਨੇ ਮੈਨੂੰ ਆਸ਼ਵਾਸਨ ਦਿੱਤਾ ਕਿ ਹਾਂਜੀ ਮੈਂ ਜ਼ਰੂਰ ਕਰਾਊਂਗੀ। ਪਰ ਮੇਰੇ ਹਿਸਾਬ ਨਾਲ ਕੀ ਧੱਕੇਸ਼ਾਹੀ ਧੱਕਾ ਸੀਗਾ ਐਵੇਂ, ਕਦੀ ਉਸ ਦਫ਼ਤਰ ਚੱਲ ਜਾਓ, ਕਦੀ ਉਸ ਦਫ਼ਤਰ ਚੱਲ ਜਾਓ, ਕੋਈ ਫਾਇਦਾ ਨਹੀਂ ਜੀ। ਕਿਉਂਕਿ ਉੱਥੇ ਮੈਂ ਦੇਖਿਆ ਕਿ ਜਿਹੜਾ ਬੰਦੇ ਅਨਨੋਨ ਆ, ਮੰਤਰੀ ਦੇ ਅੰਗ ਸੰਗ ਰਹਿਣ ਵਾਲੇ, ਉਹ ਐਸ ਐਸ ਪੀ ਸਾਹਿਬ ਨਾਲ ਮੀਟਿੰਗ ਕਰਦੇ ਆ, ਇੱਕ ਬਲਾਕ ਪ੍ਰਧਾਨ ਬਾਹਰ ਖੜ੍ਹਾ, ਉਹ ਕਹਿੰਦੇ ਜੀ ਪਰਸਨਲ ਮੀਟਿੰਗ ਚੱਲਦੀ ਆ, ਜਦ ਕਿ ਉਹ ਨਿਕਲਦਾ ਕਿ ਮੰਤਰੀ ਦਾ ਖਾਸ ਬੰਦਾ।
ਅੱਛਾ, ਇੱਕ ਤੁਹਾਨੂੰ ਸ਼ਾਇਦ ਪਤਾ ਹੋਵੇਗਾ ਕਿ ਜਿਹੜਾ ਪਾਰਟੀ ਆਫਿਸ ਹੈ, ਇੱਕ ਵਾਰ ਉੱਥੇ ਮੀਟਿੰਗ ਹੁੰਦੀ ਹੈ, ਹੰਗਾਮੀ ਮੀਟਿੰਗ ਹੁੰਦੀ ਹੈ, ਸਿੱਧੇ ਤੌਰ ਤੇ ਵਰਕਰਾਂ ਵੱਲੋਂ ਦੋਸ਼ ਲਗਾਏ ਗਏ ਸੀ ਕਿ ਬ੍ਰਹਮ ਸ਼ੰਕਰ ਜਿੰਪਾ ਸਾਨੂੰ ਜਿਹੜਾ ਉਹ ਅਣਦੇਖਿਆ ਕਰ ਰਿਹਾ, ਕਾਂਗਰਸੀਆਂ ਨੂੰ ਨਾਲ ਲੈ ਲੈ ਕੇ ਫਿਰਦੇ ਆ। ਉਸ ਵਕਤ ਵੀ ਮੇਰੇ ਵੱਲੋਂ ਜਿਹੜੀ ਉਹ ਖਬਰ ਨਸ਼ਰ ਕੀਤੀ ਗਈ ਸੀ। ਅੱਜ ਵੀ ਉਹੀ ਜਿਹੜਾ ਦਾਰੋਮਦਾਰ ਸਾਹਿਬ ਇਸੇ ਤਰ੍ਹਾਂ ਹੀ ਕਾਇਮ ਹੈ ਕਿ ਆਪਣੇ ਵਰਕਰਾਂ ਨੂੰ ਅਣਦੇਖਿਆ ਕੀਤਾ ਜਾ ਰਿਹਾ ਤੇ ਕਾਂਗਰਸੀਆਂ ਦੇ ਨਜ਼ਾਰੇ ਆ ਜੀ।
ਸੇਮ ਜੀ ਇੱਦਾਂ ਹੀ ਹੋ ਰਿਹਾ ਕਿ ਜੇ- ਮ- ਜਿੰਨੇ ਵੀ ਵਰਕਰ ਆ ਨਾ ਜੀ, ਅਣਦੇਖੇ ਹੀ ਹੋ ਰਹੇ ਆ। ਮਤਲਬ ਕੀ ਹੈ ਕਿ ਵਰਕਰ ਬੋਲ ਨਹੀਂ ਕੋਈ ਵੀ ਰਿਹਾ। ਕਾਰਨ ਕੀ ਹੈ? ਮੌਜੂਦਾ ਸਰਕਾਰ ਆ, ਮੌਜੂਦਾ ਸਰਕਾਰ ਹੋਣ ਕਰਕੇ ਡਰਦੇ ਆ, ਸਭ ਡਰਦੇ ਆ। ਈਵਨ ਕਿ ਹੁਣ ਇੱਕ ਇੰਟਰਵਿਊ ਤੋਂ ਬਾਅਦ ਸ਼ਾਇਦ ਮੇਰੇ ਤੇ ਵੀ ਪਰਚਾ ਕਰਾ ਸਕਣ, ਹੋਰ ਹੋਰ ਵੀ ਪਰਚਾ ਹੋ ਸਕਦਾ, ਮੈਂ ਨਹੀਂ ਕਹਿੰਦਾ, ਪਰ ਮੈਨੂੰ ਜੋ ਮੇਰੇ ਦਿਲ ਨੇ ਜ- ਇਜਾਜ਼ਤ ਦਿੱਤੀ, ਮੈਂ ਉਹੀ ਕੀਤਾ। ਮੈਂ ਆਜ਼ਾਦ ਬੰਦਾ ਆ। ਮੈਂ ਦੇਖੋ ਜੀ, ਨਾ ਇਹਨਾਂ ਕੋਲ ਕੋਈ ਪੈਸਾ ਲੈ ਕੇ, ਆਪਣੇ ਕੋਲੋਂ ਪੈਸਾ ਲੈ ਕੇ ਕੰਮ ਕੀਤਾ। ਮੇਰੇ ਕੋਲ ਬਿੱਲ ਪਏ ਹੋਏ ਆ ਪੱਕੇ। ਜੇ ਇਹਨਾਂ ਨੂੰ ਇਹਨਾਂ ਨੇ ਮੈਨੂੰ ਦੋ ਹਜ਼ਾਰ ਰੁਪਈਆ ਦਿੱਤਾ ਤੇ ਮੈਂ ਉੱਥੇ ਚਾਰ ਹਜ਼ਾਰ ਰੁਪਈਆ ਲਾਇਆ ਹੋਊਗਾ। ਮਤਲਬ ਕਿ ਮੈਂ ਇਹ ਨਹੀਂ ਹੈਗਾ ਕਿ ਮਤਲਬ ਜੇ ਇਹਨਾਂ ਨੂੰ ਖਾਧਾ, ਮਤਲਬ ਕਿ ਇਹ ਇਹਨਾਂ ਨੂੰ ਹਰ ਟਾਈਮ ਉਹ ਅਪ ਕਰਕੇ ਚੱਲਿਆ ਪਾਰਟੀ ਨੂੰ ਕਿ ਨਹੀਂ, ਇਹ ਆਉਣ ਵਾਲੀ ਸਰਕਾਰ ਇਦਾਂ ਦੀ ਹੈ ਕਿ ਸਾਡਾ ਪੰਜਾਬ ਬਦਲ ਜਾਊਗਾ। ਪਰ ਮੈਨੂੰ ਨਹੀਂ ਸੀ ਪਤਾ ਕਿ ਮਤਲਬ ਹੁਣ ਤਾਂ ਇਹਨਾਂ ਦਾ ਰੱਬ ਰਾਖਾ ਹੀ ਹੈ ਜੀ।
ਤੇ ਹੁਣ ਜ਼ਿਲ੍ਹਾ ਪ੍ਰਧਾਨ ਨੇ ਤੁਹਾਡੇ ਤੱਕ ਪਹੁੰਚ ਕੀਤੀ ਹੈ, ਰੋਕਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸਤੀਫਾ ਹੋਏ ਉੱਪਰ ਨਾ ਭੇਜਿਆ ਜਾਵੇ, ਕਿ ਆਪਾਂ ਇਹ ਟੇਬਲ ਟਾਕ ਕਰਕੇ ਜਿਹੜਾ ਉਹ ਗੱਲਬਾਤ ਆ ਜਿਹੜੀ ਉਹ ਸਹੀ ਕੀਤੀ ਜਾ ਸਕਦੀ ਹੈ?
ਨਹੀਂ, ਮੈਡਮ ਕਹਿੰਦੇ ਮੈਨੂੰ, ਪਰ ਮੈਂ ਨਹੀਂ, ਮੇਰਾ ਜ਼ਮੀਰ ਨਹੀਂ ਇਜਾਜ਼ਤ ਦਿੰਦਾ ਕਿ ਜਿੱਥੇ ਕਦਰ ਨਾ ਹੋਵੇ ਉਹਨਾਂ ਉੱਥੇ ਰਹਿਣਾ ਠੀਕ ਨਹੀਂ ਹੈ।
ਅੱਛਾ, ਆਪਾਂ ਜ਼ਿਲ੍ਹਾ ਪ੍ਰਧਾਨ ਕਰਮਜੀਤ ਕੌਰ ਦੀ ਗੱਲ ਕਰੀਏ, ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦੀ ਗੱਲ ਕਰੀਏ, ਇਹਨਾਂ ਨੂੰ ਵੀ ਅੱਜ ਤੱਕ ਕਦੀ ਆਪਾਂ ਇਹ, ਇੱਕੋ ਮੰਚ ਤੇ ਕਦੀ ਜ਼ਿਆਦਾ ਦੇਖਿਆ ਨਹੀਂ, ਪਾਰਟੀ ਦਾ ਵੀ ਕੋਈ ਸਮਾਗਮ ਹੋਵੇ ਜਾਂ ਉੱਦਾਂ ਵੀ ਕਦੇ। ਇਹ ਆਪਾਂ ਕਹਿ ਸਕਦੇ ਕਿ ਨਹੀਂ ਹੈਗਾ ਕੁਝ ਵੀ ਠੀਕ ਪਾਰਟੀ ਦੇ ਵਿੱਚ?
ਨਹੀਂ, ਐਕਚੁਅਲੀ ਮੈਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ ਜੀ। ਵੈਸੇ ਮੈਡਮ ਠੀਕ ਹੈਗੇ ਆ, ਵਰਕਰਾਂ ਦੀ ਸਾਈਡ ਲੈਂਦੇ ਆ, ਕਰਦੇ ਵੀ ਹੈ, ਪਰ ਮੈਨੂੰ ਨਹੀਂ ਪਤਾ ਮੰਤਰੀ ਸਾਹਿਬ ਕਿਉਂ ਅਣਦੇਖਾ ਕਰਦੇ ਆ, ਜਾਂ ਉਹਨਾਂ ਨੂੰ ਡਰ ਵਾ ਕਿ ਮਨ ਮੈਡਮ ਉੱਪਰ ਨਾ ਚਲੇ ਜਾਣ। ਇਹਨਾਂ ਦਾ ਆਪਸ 'ਚ ਹੀ ਠੀਕ ਨਹੀਂ ਹੈਗਾ। ਉਹ ਉਹਦੇ ਦੇ ਨਾਲ ਕੀ ਇਹ ਪਿਸ ਰਹੀ ਆ, ਪਾਰਟੀ ਪਿਸ ਰਹੀ ਆ।
ਕੀ ਲੱਗਦਾ ਹੁਣ ਲੋਕ ਸਭਾ ਚੋਣਾਂ ਨੂੰ ਮਹਿਜ਼ ਕੁਝ ਅ, ਮਹੀਨਿਆਂ ਦਾ ਜਿਹੜਾ ਸਮਾਂ ਰਹਿੰਦਾ, ਦੋ ਤਿੰਨ ਮਹੀਨਿਆਂ ਦਾ ਸਮਾਂ, ਕਿ ਇਸ ਵਾਰ ਪਾਰਟੀ ਦੇ ਕੀ ਹਾਲਾਤ ਹੋਣਗੇ? ਪਹਿਲਾਂ ਤਾਂ ਪੰਜਾਬੀਆਂ ਨੇ ਆਪਾਂ ਕਹਿ ਦਈਏ ਕਿ ਸੁਨਾਮੀ ਲਿਆ ਦਿੱਤੀ ਵੋਟਾਂ ਵਾਲੀ, ਤਾਂ ਲੱਗਦਾ ਕਿ ਹੁਣ ਦੋ ਹਜ਼ਾਰ ਬਾਈ ਵਾਲੇ ਹਾਲਾਤ ਹੋਣਗੇ ਜਾਂ ਮਾੜੇ ਹੋਣਗੇ ਹਾਲਾਤ?
ਨਹੀਂ ਜੀ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਸਾਡੇ ਜਿੰਨੇ ਬਲਾਕ ਪ੍ਰਧਾਨ ਆ ਨਾ ਜੀ, ਪਹਿਲਾਂ ਤਾਂ ਉਹਨਾਂ ਦਾ ਤੁਸੀਂ I card ਦੇਖਿਓ। ਮੈਂ I card ਲਿਆ ਨਹੀਂ ਹਾਲੇ ਤੱਕ, ਮੈਂ ਸਹੁੰ ਚੁੱਕਣ ਵੀ ਨਹੀਂ ਗਿਆ। ਉਹਨਾਂ ਦਾ I card ਜਿਹੜਾ ਬਣਾਇਆ, ਅਪ੍ਰੈਲ ਮਹੀਨੇ ਤੱਕ ਬਣਾਇਆ। ਮੈਂ ਫਸਟ ਟਾਈਮ ਮੈਂ ਪਾਰਟੀ ਦੇਖ ਰਿਹਾ ਹਾਂ ਕਿ ਜਦੋਂ ਲੋੜ ਸੀ ਉਸ ਵੇਲੇ ਬਲਾਕ ਪ੍ਰਧਾਨ ਤਿੰਨ, ਉਹਦੇ ਬਾਅਦ ਇੱਕਦਮ ਹੀ ਸਾਰੇ ਕੈਂਸਲ ਕਰਤੇ, ਮੈਂਬਰ ਵੀ, ਬਲਾਕ ਪ੍ਰਧਾਨ ਵੀ। ਉਹਦੇ ਬਾਅਦ ਤੁਸੀਂ ਦੇਖੋ ਉਹਨਾਂ ਦਾ ਹੁਣ ਕਾਰਡ ਜਿਹੜਾ ਬਣਾਇਆ ਅਪ੍ਰੈਲ ਮਹੀਨੇ ਤੱਕ। ਅਪ੍ਰੈਲ ਮਹੀਨੇ ਦਾ ਮਤਲਬ ਕੀ ਆ ਕਿ ਇਹ ਜਿਹੜਾ ਪਾਰਟੀ ਦਾ ਸਿਸਟਮ ਕੀ ਆ, ਇੱਕ ਕੰਪਨੀ ਦੀ ਤਰ੍ਹਾਂ ਚੱਲ ਰਹੀ ਆ। ਉਹਨਾਂ ਨੇ ਇਹਨਾਂ ਕੋਲੋਂ ਇਲੈਕਸ਼ਨ ਕਰਾਉਣੇ, ਉਸ ਤੋਂ ਬਾਅਦ ਪਤਾ ਨਹੀਂ ਕੌਣ ਬਲਾਕ ਪ੍ਰਧਾਨ ਹੋਣਾ, ਇਹ ਕੀ ਕੌਣ ਮੈਂਬਰ ਹੋਣਾ। ਇਹ ਮੇ- ਮੇਰੇ ਹਿਸਾਬ ਨਾਲ ਇਦਾਂ ਚੱਲ ਰਿਹਾ ਕਿ ਮਤਲਬ ਠੀਕ ਨਹੀਂ ਹੈ ਤਾਂ ਉਹ।
ਇਕੱਲੇ ਇਕੱਲੇ ਅਮਰਜੀਤ ਬਿੰਦਾ ਹੀ ਦੁਖੀ ਹੈ ਆਮ ਆਦਮੀ ਪਾਰਟੀ ਕੋ ਜਾਂ ਬਾਕੀ ਬਲਾਕ ਪ੍ਰਧਾਨ ਵੀ, ਹੋਰ ਵਰਕਰ ਵੀ, ਹੋਰ ਆਗੂ ਸਾਹਿਬਾਨ ਵੀ? ਇਹ ਤਾਂ ਗੱਲ ਵੀ ਜੇ ਤੁ- ਜੇਕਰ ਹੁਣ ਤੁਸੀਂ ਬੜੀ ਦਲੇਰੀ ਦੇ ਨਾਲ ਕੈਮਰੇ ਕੈਮਰੇ ਨੂੰ ਤੁਸੀਂ ਫੇਸ ਕੀਤਾ, ਇਹਦਾ ਜਵਾਬ ਵੀ ਜਿਹੜਾ ਮੈਂ ਚਾਹਾਂਗਾ ਕਿ ਦਲੇਰੀ ਨਾਲ ਹੀ ਦੇ ਦਿਓ ਜੀ।
ਨਹੀਂ, ਐਕਚੁਅਲੀ ਇਦਾਂ ਹੈਗਾ ਜੀ, ਮੈਂ ਹਰ ਦਿਲ ਤਾਂ ਨਹੀਂ ਜਾਣਦਾ ਕਿਸੇ ਦਾ, ਪਰ ਕੁਝ ਬੰਦੇ ਜਿਹੜੇ ਮੇਰੇ ਨੋਨ ਆ ਜੀ, ਉਹ ਸਾਰੇ ਨਾਰਾਜ਼ ਆ।
ਜਿਹੜੇ ਤੁਹਾਡੇ ਨੋਨ ਆ, ਤੁਹਾਨੂੰ ਜਾਣਦੇ।
ਉਹ ਅਸਤੀਫਾ ਦੇਣਾ ਚਾਹੁੰਦੇ ਆ, ਬਟ ਉਹ ਡਰਦੇ ਇਸੇ ਕਰਕੇ ਜਾਂ ਤੇਰੇ ਤੇ ਪਰਚਾ ਹੋ ਸਕਦਾ, ਅਸੀਂ ਕਿਹੜੇ ਬਾਗ ਦੀ ਮੂਲੀ।
ਠੀਕ ਹੈ।
ਇਹ ਸੋ ਇਹ ਸਨ ਅਮਰਜੀਤ ਸਿੰਘ ਬਿੰਦਾ, ਜਿਨ੍ਹਾਂ ਵੱਲੋਂ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਦੇ ਅਹੁਦੇ ਤੋਂ ਜਿਹੜਾ ਅਸਤੀਫਾ ਦੇ ਦਿੱਤਾ ਗਿਆ ਹੈ। ਸੋ ਕੀ ਕੁਝ ਉਹਨਾਂ ਦੇ ਦਿਲਾਂ ਦੀਆਂ ਭਾਵਨਾਵਾਂ ਹੈ? ਜਦੋਂ ਪਰਿਵਾਰ ਤੇ ਇੱਕ ਮਾੜਾ ਸਮਾਂ ਵੀ ਆਉਂਦਾ ਤਾਂ ਉਸ ਦਿਨ ਵੀ ਉਹਨਾਂ ਵੱਲੋਂ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦੀ ਬਾਂਹ ਫੜੀ ਗਈ ਸੀ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਸੀ ਤੇ ਸਿੱਧੇ ਤੌਰ ਤੇ ਉਹਨਾਂ ਵੱਲੋਂ ਕਿਹਾ ਵੀ ਗਿਆ ਹੈ ਕਿ ਅੱਜ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਬੇਸ਼ੱਕ ਪੰਜਾਬ ਦੇ ਵਿੱਚ ਬਣ ਚੁੱਕੀ ਹੈ, ਹੁਸ਼ਿਆਰਪੁਰ ਤੋਂ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਚੁਣੇ ਗਏ ਨੇ, ਪਰੰਤੂ ਅੱਜ ਵੀ ਜਿਹੜੇ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਕਹਿਣ ਦੇ ਮੁਤਾਬਕ ਕਿ ਅੱਜ ਵੀ ਜਿਹੜੇ ਨਜ਼ਾਰੇ ਆ ਉਹ ਸਿਰਫ ਤੇ ਸਿਰਫ ਕਾਂਗਰਸੀਆਂ ਦੀ ਹੈ। ਸੋ ਕਿਤੇ ਨਾ ਕਿਤੇ ਉਹਨਾਂ ਦੀਆਂ ਗੱਲਾਂ ਤੋਂ ਅੰਦਾਜ਼ਾ ਵੀ ਲਗਾਇਆ ਜਾ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਜਾਂ ਆਗੂ ਸਾਹਿਬਾਨ ਸਰਕਾਰ ਤੋਂ ਜਾਂ ਲੋਕਲ ਲੀਡਰਸ਼ਿਪ ਤੋਂ ਜਿਹੜੇ ਦੁਖੀ ਹੋ ਕੇ ਅਸਤੀਫਾ ਦੇ ਸਕਦੇ ਨੇ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।